ਸਟੂਡੈਂਟਸ, ਮੈਂ ਹਰਵਿੰਦਰ ਮੈਮ ਤੁਹਾਡੀ ਅੱਜ ਦੀ ਕਲਾਸ ਦੇ ਵਿੱਚ ਸਵਾਗਤ ਕਰਦੀ ਹਾਂ। ਸਟੂਡੈਂਟਸ, ਅਸੀਂ ਪਿੱਛੇ ਅੱਠ ਗੁਰੂ ਸਾਹਿਬਾਨ ਬਾਰੇ ਬਿਲਕੁਲ ਬਹੁਤ ਡਿਟੇਲ ਨਾਲ ਪੜ੍ਹ ਚੁੱਕੇ ਹਾਂ, ਤਾਂ ਅੱਜ ਆਪਾਂ ਆਪਣੇ ਨੌਵੇਂ ਗੁਰੂ ਜੀ, ਠੀਕ ਹੈ ਜੀ, ਨੌਵੇਂ ਗੁਰੂ ਜੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਬਾਰੇ, ਪਰਿਵਾਰ ਬਾਰੇ, ਗੁਰਤਾ ਗੱਦੀ ਬਾਰੇ ਜਾਣਕਾਰੀ ਹਾਸਲ ਕਰਾਂਗੇ। ਤਾਂ ਸਟਾਰਟ ਕਰਦੇ ਹਾਂ ਜੀ। ਸਟੂਡੈਂਟਸ, ਗੁਰੂ ਤੇਗ ਬਹਾਦਰ ਜੀ ਦਾ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਉਹਨਾਂ ਦਾ ਬਚਪਨ ਦਾ ਨਾਮ ਸੀ ਨਾ ਜੀ, ਜੋ ਉਹ ਸੀ ਜੀ ਤਿਆਗਮੱਲ, ਠੀਕ ਹੈ ਜੀ, ਤਿਆਗਮੱਲ ਸੀਗਾ। ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਦਾ ਨਾਮ ਬਦਲ ਕੇ ਤੇਗ ਬਹਾਦਰ ਰੱਖਿਆ ਸੀਗਾ। ਉਹਦਾ ਕਾਰਨ ਵੀ ਆਪਾਂ ਅੱਗੇ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਦੇਖ ਲਓ ਜੀ, ਤੇਗ ਬਹਾਦਰ ਦਾ ਮਤਲਬ ਕੀ ਹੁੰਦਾ। ਤੇਗ ਮਤਲਬ ਤਲਵਾਰ ਅਤੇ ਬਹਾਦਰ ਮੀਨਜ਼ ਧਨੀ, ਠੀਕ ਹੈ ਜੀ। ਤਾਂ ਮਤਲਬ ਕਿ ਤਲਵਾਰ ਦਾ ਧਨੀ, ਠੀਕ ਹੈ ਜੀ। ਇਹ ਨਾਮ ਹੈ ਗੁਰੂ ਤੇਗ ਬਹਾਦਰ ਜੀ ਦੇ, ਜਿਹੜਾ ਅਰਥ ਹੈ ਜੀ ਨਾਮ ਦਾ, ਠੀਕ ਹੈ ਜੀ, ਤਲਵਾਰ ਦਾ ਧਨੀ। ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਉਹਨਾਂ ਦੇ ਪਿਤਾ ਹੈ ਗੁਰੂ ਹਰਗੋਬਿੰਦ ਸਾਹਿਬ ਜੀ, ਮਤਲਬ ਛੇਵੇਂ ਪਾਤਸ਼ਾਹ ਜੀ ਉਹਨਾਂ ਦੇ ਪਿਤਾ ਹੈ ਜੀ, ਛੇਵੇਂ ਪਾਤਸ਼ਾਹ, ਠੀਕ ਹੈ ਜੀ, ਛੇਵੇਂ ਪਾਤਸ਼ਾਹ ਉਹਨਾਂ ਦੇ ਪਿਤਾ ਹੈ। ਅਤੇ ਜਿਨ੍ਹਾਂ ਨੇ ਉਹਦਾ ਨਾਮ ਬਦਲ ਕੇ ਉਹਨਾਂ ਦਾ ਰੱਖਿਆ ਸੀ ਤੇਗ ਬਹਾਦਰ, ਤਿਆਗ ਤੋਂ ਤੇਗ ਬਹਾਦਰ ਰੱਖਿਆ ਸੀ। ਮਾਤਾ ਨਾਨਕੀ ਜੀ ਹੈ ਜੀ, ਉਹਨਾਂ ਦਾ ਜਨਮ ਹੋਇਆ ਹੈ ਜੀ ਇੱਕ ਅਪ੍ਰੈਲ ਪੰਦਰਾਂ ਸੋਲਾਂ ਸੌ ਇੱਕੀ ਈਸਵੀ ਨੂੰ, ਠੀਕ ਹੈ ਜੀ, ਇੱਕ ਅਪ੍ਰੈਲ ਸੋਲਾਂ ਸੌ ਇੱਕੀ ਈਸਵੀ ਨੂੰ ਅੰਮ੍ਰਿਤਸਰ ਵਿੱਚ ਗੁਰੂ ਕੇ ਮਹਿਲ ਵਿਖੇ, ਠੀਕ ਹੈ ਜੀ, ਗੁਰੂ ਕੇ ਮਹਿਲ ਵਿਖੇ ਹੋਇਆ। ਪਤਨੀ ਉਹਨਾਂ ਦੀ ਹੈ ਜੀ ਮਾਤਾ ਗੁਜਰ ਕੌਰ ਜੀ, ਮਾਤਾ ਗੁਜਰੀ ਜੀ, ਜੋ ਕਿ ਕਰਤਾਰਪੁਰ ਜ਼ਿਲ੍ਹਾ ਜਲੰਧਰ ਦੇ ਵਿੱਚ ਰਹਿਣ ਵਾਲੇ ਭਾਈ ਲਾਲ ਚੰਦ ਜੀ ਦੀ ਸੁਪੁੱਤਰੀ ਸਨ, ਠੀਕ ਹੈ ਜੀ। ਮਾਤਾ ਗੁਜਰੀ ਜੀ ਵੀ ਕਰਤਾਰਪੁਰ ਤੋਂ ਸੀਗੇ, ਉਹ ਜਲੰਧਰ ਜ਼ਿਲ੍ਹਾ ਹੈ ਕਰਤਾਰਪੁਰ ਦਾ, ਅਤੇ ਉੱਥੋਂ ਦੇ ਭਾਈ ਲਾਲ ਚੰਦ ਜੀ ਦੀ ਸੁਪੁੱਤਰੀ ਹੈ। ਇਹਨਾਂ ਦੇ ਇੱਕ ਹੀ ਸੁਪੁੱਤਰ ਸੀ, ਪੁੱਤਰ ਸੀ ਜੀ ਗੁਰੂ ਗੋਬਿੰਦ ਰਾਏ ਜੀ, ਠੀਕ ਹੈ ਜੀ। ਉਹਨਾਂ ਦਾ ਜਨਮ ਹੋਇਆ ਸੀ ਜੀ ਸੋਲਾਂ ਸੌ ਛਿਆਹਠ ਈਸਵੀ ਤੋਂ, ਠੀਕ ਵਿੱਚ ਹੋਇਆ ਸੀ ਜੀ, ਪਟਨਾ ਵਿਖੇ ਹੋਇਆ ਸੀ, ਠੀਕ ਹੈ ਜੀ, ਪਟਨਾ ਵਿਖੇ ਹੋਇਆ ਸੀ, ਜੋ ਕਿ ਬਿਹਾਰ ਦੇ ਵਿੱਚ ਹੈ, ਠੀਕ ਹੈ ਸਟੂਡੈਂਟਸ। ਇਹ ਸਨ ਇਹਨਾਂ ਦੀ ਫੈਮਿਲੀ ਦੇ ਬਾਰੇ ਜੀ ਡਿਟੇਲਸ, ਠੀਕ ਹੈ ਜੀ। ਸਭ ਤੋਂ ਮੇਨ ਉਹਨਾਂ ਦਾ ਨਾਮ ਸੀ ਬਚਪਨ ਦਾ ਤਿਆਗਮੱਲ, ਉਹਨਾਂ ਦੇ ਪਿਤਾ ਹੈਗੇ ਜੀ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ, ਮਾਤਾ ਨਾਨਕੀ ਜੀ। ਜਨਮ ਤਰੀਕ ਹੈ ਜੀ ਇੱਕ ਅਪ੍ਰੈਲ ਪੰਦਰਾਂ ਸੌ ਇੱਕੀ, ਅੰਮ੍ਰਿਤਸਰ ਵਿਖੇ ਹੋਇਆ ਜਨਮ ਉਹਨਾਂ ਦਾ। ਅਤੇ ਪਤਨੀ ਹੈਗੀ ਜੀ ਮਾਤਾ ਗੁਜਰੀ ਜੀ ਅਤੇ ਸੁਪੁੱਤਰ ਹੈਗੇ ਆ ਜੀ ਗੋਬਿੰਦ ਰਾਏ ਜੀ, ਠੀਕ ਹੈ ਜੀ। ਨੈਕਸਟ ਸਟੂਡੈਂਟ ਸਟਾਰਟ ਕਰਦੇ ਹਾਂ ਜੀ। ਹਾਂਜੀ, ਤਾਂ ਉਹਨਾਂ ਦਾ ਨਾਮ ਦਾ ਜਿਹੜਾ ਬਦਲਣਾ ਉਹ ਕਿਉਂ ਹੋਇਆ ਅਤੇ ਕਿੱਥੇ ਹੋਇਆ, ਠੀਕ ਹੈ ਜੀ।
ਛੇਵੇਂ ਗੁਰੂ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਆਪਾਂ ਉਹਨਾਂ ਦੀਆਂ ਲੜਾਈਆਂ ਦੇ ਵਿੱਚ ਕੀਤੀ ਸੀ, ਉਹਨਾਂ ਨੇ ਸੋਲਾਂ ਸੌ ਪੈਂਤੀ ਈਸਵੀ ਦੇ ਵਿੱਚ ਕਰਤਾਰਪੁਰ ਦੀ ਜਿਹੜੀ ਉਹਨਾਂ ਨੇ ਲੜਾਈ ਲੜੀ ਸੀ, ਠੀਕ ਹੈ ਜੀ, ਜਿਸ ਵਿੱਚ ਬਾਬਾ ਗੁਰਦਿੱਤਾ ਜੀ, ਜੋ ਕਿ ਉਹਨਾਂ ਦੇ ਵੱਡੇ ਭਰਾ ਸੀ, ਅਤੇ ਤਿਆਗ ਮੱਲ ਨੌਵੇਂ ਗੁਰੂ ਜੀ ਨੇ ਬਹਾਦਰੀ ਨਾਲ ਆਪਣੇ ਜਿਹੜੇ ਜੌਹਰ ਦਿਖਾਏ ਸਨ, ਜਿਸ ਤੋਂ ਖੁਸ਼ ਹੋ ਕੇ ਗੁਰੂ ਜੀ ਨੇ ਤਿਆਗ ਮੱਲ ਦਾ ਨਾਮ ਤੇਗ ਬਹਾਦਰ ਕਰ ਦਿੱਤਾ। ਮਤਲਬ ਕਿ ਤੇਗ ਮਤਲਬ ਤਲਵਾਰ ਅਤੇ ਬਹਾਦਰ ਮਤਲਬ ਧਣੀ। ਮੈਂ ਤੁਹਾਨੂੰ ਪਹਿਲੇ ਹੀ ਦੱਸਿਆ ਕਿ ਤਲਵਾਰ ਦਾ ਧਨੀ, ਠੀਕ ਹੈ ਜੀ। ਉਹਨਾਂ ਨੇ ਆਪਣੀ ਤਲਵਾਰ ਨਾਲ ਜੌਹਰ ਦਿਖਾਏ ਤਾਂ ਉਹਨਾਂ ਨੇ ਉਹਨਾਂ ਦਾ ਨਾਮ ਹੀ ਤਲਵਾਰ ਦਾ ਧਣੀ ਮਤਲਬ ਤੇਗ ਬਹਾਦਰ ਸਿੰਘ ਰੱਖ ਦਿੱਤਾ। ਗੁਰੂ ਬਣਨ ਤੋਂ ਬਾਅਦ ਜੀ ਜਦੋਂ ਨੌਵੇਂ ਗੁਰੂ ਜੀ ਬਾਬਾ ਬਕਾਲਾ ਤੋਂ ਪਿੰਡ ਤੋਂ, ਠੀਕ ਹੈ ਜੀ, ਅੰਮ੍ਰਿਤਸਰ ਗਏ ਦਰਸ਼ਨ ਕਰਨ ਲਈ, ਦਰਬਾਰ ਸਾਹਿਬ ਵਿੱਚ ਚਲੇ ਗਏ, ਪਰ ਪ੍ਰਿਥਵੀ ਚੰਦ, ਜੋ ਕਿ ਗੁਰੂ ਰਾਮਦਾਸ ਜੀ ਦੀਆਂ ਸੰਤਾਨਾਂ ਸੀਗੀਆਂ ਹੈ ਨਾ, ਉਹਨਾਂ ਦੇ ਪੁੱਤਰ ਮੀਨਾ ਮੀਨ ਹਰ ਹਜਰੀ ਨੇ ਮੀਣਾ ਹ ਹਜਰੀ ਨੇ ਸਟੂਡੈਂਟਸ, ਉਹਨਾਂ ਨੇ ਕੀ ਕੀਤਾ ਜੀ, ਉਹਨਾਂ ਨੂੰ ਕੀ ਕੀਤਾ, ਗੁਰੂ ਜੀ ਨੂੰ ਅੰਦਰ ਨਹੀਂ ਜਾਣ ਦਿੱਤਾ, ਠੀਕ ਹੈ ਜੀ। ਉਹਨਾਂ ਨੂੰ ਦਰਬਾਰ ਸਾਹਿਬ ਤੋਂ ਬਾਹਰ ਹੀ ਮਤਲਬ ਕਿ ਭੇਜ ਦਿੱਤਾ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ। ਤਾਂ ਉਸ ਤੋਂ ਥੋੜ੍ਹੀ ਦੂਰ ਬਾਹਰ ਥੋੜ੍ਹੀ ਦੂਰ 'ਤੇ ਉਹਨਾਂ ਨੇ ਥੜਾ ਸਾਹਿਬ, ਜਿਵੇਂ ਕਿ ਥੰਮ ਸਾਹਿਬ 'ਤੇ ਆਪਣਾ ਜਿਹੜਾ ਉਹ ਡੇਰਾ ਲਾ ਲਿਆ, ਠੀਕ ਹੈ ਜੀ। ਅਤੇ ਸਟੂਡੈਂਟਸ, ਇੱਕ ਹੋਰ ਇੰਪੋਰਟੈਂਟ ਗੱਲ, ਜਿਹੜੇ ਗੁਰੂ ਤੇਗ ਬਹਾਦਰ ਜੀ ਹੈ ਜੀ, ਜਿਹੜੇ ਅੱਠਵੇਂ ਗੁਰੂ ਜੀ ਆ, ਉਹ ਉਹਨਾਂ ਦੇ ਕੀ ਲੱਗਦੇ ਸੀ ਜੀ? ਪੋਤਰੇ, ਕਿਉਂਕਿ ਬਾਬਾ ਗੁਰਦਿੱਤਾ ਸਿੰਘ ਜੀ ਨੌਵੇਂ ਗੁਰੂ ਜੀ ਦੇ ਵੱਡੇ ਭਰਾ ਸਨ ਅਤੇ ਅੱਠਵੇਂ ਗੁਰੂ ਜੀ ਦੇ ਉਹ ਦਾਦਾ ਜੀ ਸਨ, ਤਾਂ ਇਸ ਲਈ ਉਹ ਉਹਨਾਂ ਦੇ ਕੀ ਲੱਗਦੇ ਸਨ? ਪੋਤਰੇ। ਅਤੇ ਜਦੋਂ ਗੁਰੂ ਅੱਠਵੇਂ ਗੁਰੂ ਹਰਕ੍ਰਿਸ਼ਨ ਜੀ ਨੇ, ਬਾਲ ਕ੍ਰਿਸ਼ਨ ਜੀ ਨੇ, ਬਾਲ ਗੁਰੂ ਜੀ ਨੇ ਦੱਸਿਆ ਸੀਗਾ ਕਿ ਜਿਹੜਾ ਆਪਣਾ ਨੈਕਸਟ ਗੁਰੂ ਆ ਉਹ ਬਾਬਾ ਬਕਾਲਾ ਹੈ, ਤਾਂ ਉਹਨਾਂ ਨੇ ਬਾਬਾ ਸ਼ਬਦ ਯੂਜ਼ ਕੀਤਾ ਹੈ ਦਾਦੇ ਵਾਸਤੇ ਹੀ, ਠੀਕ ਹੈ ਜੀ। ਦਾਦੇ ਵਾਸਤੇ ਹੀ ਉਹਨਾਂ ਨੇ ਬਾਬਾ ਸ਼ਬਦ ਇੱਥੇ ਯੂਜ਼ ਕੀਤਾ ਸੀ, ਠੀਕ ਹੈ ਸਟੂਡੈਂਟਸ। ਤਾਂ ਇਹ ਸੀ ਆਪਣੇ ਗੁਰੂ ਹਰ ਗੁਰੂ ਤੇਗ ਬਹਾਦਰ ਜੀ ਬਾਰੇ। ਤਾਂ ਇੱਕ ਰਿਵਿਊ ਕਰ ਲੈਂਦੇ ਇੱਥੇ ਜੀ। ਇੱਥੇ ਸਟੂਡੈਂਟਸ, ਉਹਨਾਂ ਨੇ ਤੇਗ ਬਹਾਦਰ ਉਹਦਾ ਨਾਂ ਉਹਨਾਂ ਦਾ ਨਾਮ ਰੱਖਿਆ ਸੀ ਸੋਲਾਂ ਸੌ ਪੈਂਤੀ ਈਸਵੀ ਦੀ ਕਰਤਾਰਪੁਰ ਦੀ ਲੜਾਈ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਤੁਹਾਨੂੰ ਦੱਸਦੇ ਆ ਕਿ ਗੁਰੂ ਜੀ ਅੰਮ੍ਰਿਤਸਰ ਗਏ ਸੀਗੇ, ਪਰ ਉਹਨਾਂ ਦੇ ਪ੍ਰਿ ਗੁਰੂ ਰਾਮਦਾਸ ਜੀ ਦੇ ਜਿਹੜੇ ਬੱਚੇ ਸੀ, ਪ੍ਰਿਥਵੀ ਚੰਦ ਜੀ ਦੇ ਪੁੱਤਰਾਂ ਨੇ ਉਹਨਾਂ ਨੂੰ ਅੰਦਰ ਨਹੀਂ ਸੀ ਆਉਣ ਦਿੱਤਾ, ਤਾਂ ਉਹਨਾਂ ਨੇ ਥੜਾ ਸਾਹਿਬ ਵਿਖੇ ਆਪਣਾ ਡੇਰਾ ਲਾ ਲਿਆ ਸੀ, ਠੀਕ ਹੈ ਜੀ। ਅਤੇ ਗੁਰੂ ਹਰ ਜਿਹੜੇ ਗੁਰੂ ਤੇਗ ਬਹਾਦਰ ਜੀ ਆ, ਉਹ ਅੱਠਵੇਂ ਗੁਰੂ ਜੀ ਦੇ ਸੀਗੇ ਦਾਦਾ ਜੀ, ਠੀਕ ਹੈ ਜੀ। ਉਹਨਾਂ ਦੇ ਅੱਠਵੇਂ ਗੁਰੂ ਉਹਨਾਂ ਦੇ ਪੋਤੇ ਸਨ, ਠੀਕ ਹੈ student. Thank you so much. ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ please like, share and subscribe ਜ਼ਰੂਰ ਕਰਿਓ। Thank you so much.